ਗੱਡੀ ਹੌਲੀ ਨਹੀਂ ਕਰਨੀ ਚਾਹੀਦੀ ਮੈਨੂੰ। ਉਹ ਸਾਲਿਆ ਪਾਣੀ ਬਹੁਤ ਜ਼ਿਆਦਾ ਵੱਧ ਗਿਆ। ਉਹ ਸਾਲਿਆ ਮੈਂ ਤਾਂ ਪੰਗਾ ਹੀ ਲੈ ਲਿਆ ਇੱਧਰ ਆ ਕੇ। ਉਹ ਬਾਬੇ, ਐਨ ਇੰਜਣ ਤੱਕ ਪਾਣੀ ਚੜ੍ਹਿਆ ਸੀ। ਚੈੱਕ ਕਰੋ ਬਾਬੇ, ਉਹ ਲੋਕਰ। ਇਹ ਕਰਕੇ ਸਾਨੂੰ ਦਿਖਾਲਣ ਮਾਰੇ, ਅਸੀਂ ਗੱਡੀ ਸਾਈਡ ਤੇ ਲਾ ਕੇ ਅਸੀਂ ਤਾਂ ਤੁਰ ਕੇ ਤੁਰੇ ਉਹ ਵੀ ਮੀਂਹ 'ਚ। ਮੈਨੂੰ ਲੱਗਦਾ ਨਿਕਲ ਗਿਆ ਬੰਨ੍ਹ। ਬਾਬਾ ਆ ਗਿਆ ਹੋਇਆ। ਉਹ ਰਹਿਣ ਦਿੰਦੇ ਫੇਰ, ਆ ਜਾ ਕੱਪੜੇ ਲਵੇੜਨ। ਚੈੱਕ ਕਰੋ ਬਾਬਿਓ, ਮੀਂਹ ਬਹੁਤ ਜ਼ਿਆਦਾ ਪੈ ਰਿਹਾ ਆ ਤੇ ਅਸੀਂ ਸ਼ਹਿਰ ਨੂੰ ਜਾਣਾ ਸੀ ਮਾਹੌਲ ਚਾਲ ਦੇਖਣ। ਬਹੁਤ ਜ਼ਿਆਦਾ। ਹੋ ਜਾ ਸੁੰਦਰਿਆ, ਹੋ ਜਾ, ਹੋ ਜਾ, ਹੋ ਜਾ, ਹੋ ਜਾ, ਹੋ ਗਈ, ਹੋ ਗਈ, ਹੋ ਗਈ। ਬਾਬਿਓ, ਇਹਦੀ ਵੀ ਬੈਟਰੀ ਬਹੁਤ ਜ਼ਿਆਦਾ ਡਾਊਨ ਆ ਮੈਨੂੰ ਲੱਗਦਾ ਹੋ ਗਈ। ਤੇ ਚਲੋ, ਰਾਣੀ ਸੁੰਦਰਾ ਹੋ ਗਈ ਆ ਸਟਾਰਟ। ਇੱਧਰ ਮਿਊਜ਼ਿਕ ਸਿਸਟਮ ਵੀ ਚੱਲ ਪਿਆ ਤੇ ਬਾਕੀ ਮੀਂਹ ਰਾਤ ਦਾ ਬਹੁਤ ਪੈ ਰਿਹਾ, ਤੁਹਾਨੂੰ ਦਿਖਾਦੇ ਆ ਮੂਹਰੇ। ਹਾਂਜੀ, ਕੀ ਹਾਲ ਚਾਲ ਆ ਮੇਰੀ YouTube family ਦਾ? ਤੇ ਆਜੋ ਤੁਹਾਨੂੰ ਸਾਰਿਆਂ ਨੂੰ ਚੈੱਕ ਕਰਾਈਏ ਮਾਹੌਲ ਚਾਲ ਵੀ ਪਾਣੀ ਬਹੁਤ ਇੱਧਰ ਵੀ ਆ ਗਿਆ ਆ। ਮੈਨੂੰ ਸਿਸਟਮ ਬੰਦ ਕਰਨਾ ਪੈਣਾ ਪਹਿਲਾਂ ਯਾਰ ਬਾਬਾ, ਆਵਾਜ਼ ਆਈ ਜਾਣੀ ਹੈ। ਤੇ ਬਾਬੇ ਹੁਣ ਹਜੇ ਤਾਂ ਮੈਂ ਘਰੋਂ ਨਿਕਲਿਆ, ਤੁਹਾਨੂੰ ਮਾਹੌਲ ਚਾਲ ਦੱਸਦੇ ਆ ਕੀ ਕੀ ਸਿਸਟਮ ਆ, ਕੀ ਕੀ ਨਹੀਂ। ਮੀਂਹ ਯਾਰ ਬਹੁਤ ਜ਼ਿਆਦਾ ਪੈ ਰਿਹਾ। ਇੱਕ ਸਾਡਾ ਰੋਡ ਬਣਿਆ ਸੀ, ਉਹਦੇ ਕਰਕੇ ਤੁਹਾਨੂੰ ਦਿਸਦਾ ਨਹੀਂ ਹੋਣਾ, ਇੱਥੇ ਖਾਲਾਂ ਬਹੁਤ ਪੈ ਗਈਆਂ। ਇਸ ਕਰਕੇ ਵੀ ਬਚ ਬਚਾ ਕੇ ਨਿਕਲਣਾ ਪੈਣਾ ਕਿਉਂਕਿ ਆ ਜਾਓ ਫੇਰ ਬਾਬਿਓ, ਪਹਿਲਾਂ ਮਾੜੇ ਸ਼ਹਿਰ ਦਾ ਗੇੜਾ ਮਾਰਿਆ ਸੀ। ਚੈੱਕ ਕਰੋ ਲੁੱਕ। ਜਾਨ, how are you ਜਾਨ? ਕਿੱਦਾਂ? ਵਧੀਆ ਜੀ। ਹੋਰ ਭਾਈ, ਇਹ ਤਾਂ ਮੇਰੇ ਵਰਗੇ ਦਾ ਜੁਗਾੜ ਚਾਹੀਦਾ ਇੱਥੇ। ਵੀ ਟੰਗ ਬਾਬਾ, ਇਹ ਜੁਗਾੜ ਦੇਖੋ ਕਿੱਡਾ ਤਕੜਾ। ਕੋਈ ਚੱਕਰ ਤਾਂ ਨਹੀਂ ਇਹਦਾ? ਦੇਖੋ ਲੋਕਰ ਚੈੱਕ ਕਰੋ ਬਾਬਿਓ, ਲੋਕਰ। ਸਮੋਸੇ ਵੀ ਮੰਗਾਏ ਹੋਏ, ਸਮੋਸੇ ਵੀ ਲਿਓ। ਚੱਲ, ਆ ਤੈਨੂੰ ਚਾਬੀ ਦੇਵਾਂ। ਲੈ। ਹੋਰ ਮੰਗਾ ਲੈਨੇ, ਆ ਜਾ।
ਬਾਬੇ, ਅੱਜ ਇੰਦੀ ਨੇ ਵੀ ਗੱਡੀ ਕੱਢੀ ਓ ਬਾਬੇ। ਬਾਬੇ, ਇੰਦੀ ਦੀ ਗੱਡੀ, ਬਾਬੇ। ਬਾਬੇ, ਚੈੱਕ ਕਰੋ, ਮੀਂਹ 'ਚ ਹੀ ਆ, ਮੀਂਹ 'ਚ ਹੀ।
ਸਭ ਡਰਦੇ ਪਏ।
ਹਾਂਜੀ, ਫੇਰ ਗੋਪੀ ਜੀ, ਕੀ ਹਾਲ ਚਾਲ ਆ?
ਕਿਰਪਾ ਜੀ, ਕਿਰਪਾ, ਤੁਸੀਂ ਸੁਣਾਓ।
ਕਹਿੰਦੇ ਮਾਹੌਲ ਚਾਲ ਫਿਰ ਗੜ੍ਹਸ਼ੰਕਰ ਦਾ ਦੇਖਣ ਹੀ ਚੱਲੇ ਆ ਮੁੰਡੇ।
ਹਾਂ, ਮਾਹੌਲ ਭੈਣ ਚੋ ਪਾਣੋ ਪਾਣੀ ਹੋਇਆ ਪਿਆ ਇੱਧਰ।
ਹੋਰ ਜੀ ਹੋਰ। ਬਾਬੇ, ਅਸੀਂ ਚੱਲੇ ਆ, ਤੁਹਾਨੂੰ ਸਵੇਰ ਦਾ ਮੈਂ ਦੱਸ ਰਿਹਾ ਸੀ, ਮੈਂ ਜਾਂਦੇ ਜਾਂਦੇ ਨੂੰ ਟਾਈਮ ਬਹੁਤ ਲੱਗ ਗਿਆ, ਰਾਹ 'ਚ ਮੇਰੀਆਂ ਅਪਾਇੰਟਮੈਂਟਾਂ ਬਹੁਤ ਹੋ ਗਈਆਂ। ਫਿਰ ਹੁਣ ਦੋ ਕੁ ਸਹਿ ਸੀਗੇ ਵੀ ਜਾਣਾ ਜਿਹੜਾ ਦਿਖਾਈਏ ਤੁਹਾਨੂੰ ਵੀ ਮੀਂਹ ਦਾ ਮਾਹੌਲ ਗੜ੍ਹਸ਼ੰਕਰ ਵਿੱਚ ਕੀ ਚੱਲ ਰਿਹਾ ਆ ਬਾਬਿਓ। ਬਾਬਾ, ਉਹ ਗੱਡੀ ਕਿੰਨੀ ਸੋਹਣੀ ਲੱਗ ਰਹੀ ਹੈ।
ਮਾਰ ਵਿੱਚ।
ਬਾਬਿਓ, ਇਹਦੀ ਵੀ ਰੋਟੀ ਦਾ ਇੰਤਜ਼ਾਮ ਕਰ ਦਈਏ, ਗੱਡੀ ਦਾ ਵੀ। ਬਾਬਿਓ, ਇਹ ਭਾਜੀ ਹੁਣ ਬਾਬਿਓ ਇੱਧਰ ਪਹਿਲੀ ਦੇ ਤਾਂ ਆ ਗਏ ਆ। ਉਹ ਤੇਰੀ ਗੱਡੀ ਹੌਲੀ ਨਹੀਂ ਕਰਨੀ ਚਾਹੀਦੀ ਇਹਨੂੰ। ਉਹ ਸਾਲਿਆ, ਪਾਣੀ ਬਹੁਤ ਜ਼ਿਆਦਾ ਵੱਧ ਗਿਆ। ਉਹ ਸਾਲਿਆ, ਇੱਧਰ ਆ ਕੇ।
ਜੀ ਦੇਖਦਾ।
ਉਹ ਬਾਬੇ, ਐਨ ਇੰਜਣ ਤੱਕ ਪਾਣੀ ਚੜ੍ਹਿਆ ਸੀ।
ਉਹ ਦੇਖੀ, ਦੇਖੀ।
ਉਹ ਬਾਬੇ, ਪੰਗਾ ਹੀ ਲੈ ਲਿਆ।
ਭਈਏ ਕਿੱਦਾਂ ਖੁਸ਼ ਹੁੰਦੇ, ਕੂਕਾਂ ਮਾਰਦੇ ਭੈਣ।
ਇਹ ਵੇ ਤੈਨੂੰ ਪਤਾ।
ਕਪਲਿੰਗ ਚੇਂਜ ਕਰੋ, ਝੋਟਾ ਕਹਿ ਲਿਆ ਕਰੋ।
ਬਾਬਿਓ, ਆਹ ਦੇਖੋ, ਅਸੀਂ ਗੱਡੀ ਸਾਈਡ ਤੇ ਦਬਾ ਕੇ ਆ ਸਾਰਾ ਕੁਝ ਚੱਪਲਾਂ ਚੁੱਪਲਾਂ ਲਾਹ ਕੇ ਤੇ ਤੁਹਾਡੇ ਕਰਕੇ ਤੁਹਾਨੂੰ ਦਿਖਾਲਣ ਮਾਰੇ ਅਸੀਂ ਗੱਡੀ ਸਾਈਡ ਤੇ ਲਾ ਕੇ ਅਸੀਂ ਤਾਂ ਤੁਰ ਕੇ ਤੁਰੇ ਉਹ ਵੀ ਮੀਂਹ 'ਚ। ਮੈਨੂੰ ਲੱਗਦਾ ਨਿਕਲ ਗਿਆ ਬੰਨ੍ਹ। ਬਾਬਾ ਆ ਗਿਆ ਹੋਇਆ। ਉਹ ਰਹਿਣ ਦਿੰਦੇ ਫੇਰ, ਆ ਜਾ ਕੱਪੜੇ ਲਵੇੜਨ। ਬਾਬੇ, ਆ ਤਾਂ ਕਲੋਲ ਏ ਹੋ ਗਈ ਸਾਡੇ ਨਾਲ। ਚੱਲ ਆ ਜਾ ਗੋਪੀ ਫਿਰ। ਬਾਬਾ ਦਾ ਘਾਟਾ ਹੋ ਗਿਆ ਬਾਬਾ, ਮੈਂ ਤੁਹਾਨੂੰ ਦੇਖੀ ਜਾਂਦਾ ਤੁਸੀਂ ਬੰਨ੍ਹ ਲਾਣ ਆਏ ਹੋ ਆ। ਤੁਸੀਂ ਤਾਂ ਪਹਿਲੇ ਐਨ ਫੁੱਲ ਕੀਤਾ ਪਿਆ ਸੀਗਾ। ਚੰਗਾ ਯਾਰ, ਹੁਣ ਅਸੀਂ ਚੱਲੇ। ਹੋਰ ਕਿਤੇ ਪਾਣੀ ਹੈਗਾ? ਕਿੱਥੇ? ਉੱਥੇ ਜਾ ਕੇ ਭਰਾਵਾ, ਸਾਡੀ ਗੱਡੀ ਡੁੱਬਣ ਲੱਗੀ।
ਪਹਿਲਾਂ ਦਿਖਾਈ ਤਾਂ ਕਿੱਦਾਂ ਦੀ ਬਣਦੀ। ਉਹ ਬਾਬਿਓ, ਮੀਂਹ ਪਈ ਜਾ ਰਿਹਾ, ਗੱਡੀ ਅਸੀਂ ਸਾਈਡ ਤੇ ਲਾ ਕੇ ਫਿਰ ਤੁਹਾਨੂੰ ਹੁਣ ਮੂਹਰੇ ਵਲੌਗ ਐਡਿਟ ਕਰਕੇ ਅੱਜ ਦੀ ਅੱਜ ਹੀ ਪਾਉਂਗਾ ਮੈਂ ਹੁਣ। ਕੋਸ਼ਿਸ਼ ਮੇਰੀ ਇਹੀ ਰਹੂਗੀ ਮੈਂ ਪਾ ਛੇਤੀ ਤੋਂ ਛੇਤੀ। ਇਹ ਅਸੀਂ ਆ ਗਏ ਆ ਜੀ ਸਾਬੀ ਦੇ ਘਰੇ। ਉਹ ਆ ਕਿੱਥੇ ਗਿਆ ਬਾਬੇ? ਮੇਰਾ ਹੀ ਦਿਮਾਗ ਨਹੀਂ ਸੈੱਟ, ਮੈਨੂੰ ਲੱਗਦਾ ਗਲਤ ਘਰੇ ਆ ਗਿਆ। ਉਹ ਬਾਬਾ, ਮੈਂ ਪਿਛਲੇ ਘਰੇ ਵੜ ਗਿਆ। ਕਿਆ ਗੱਲ ਹੋ ਗਈ? ਕਿਆ ਗੱਲ ਆ ਬਾਬੇ? ਤੈਨੂੰ ਫੋਨ ਚੱਕਣ ਦਾ ਨਹੀਂ ਪਤਾ? ਗੋਪੀ ਹੋਣੀ ਤੈਨੂੰ ਪਤਾ ਹੀ ਹੈ ਕਿੱਦਾਂ ਦੇ ਸੁਭਾਅ ਦੇ ਬੰਦੇ ਆ।
ਓਏ ਸੁੱਖੇ।
ਹਾਂ, ਕੱਢ ਮੇਰਾ ਭਰਾ।
ਓਏ ਸੁੱਖੇ, ਬਾਬਾ ਆਰਾਮ ਨਾਲ ਬੈਠੇ ਸੀ ਸੱਤ ਅੱਠ ਜਣੇ।
ਕਿਆ ਹੋਇਆ?
ਉਸ ਦਾ ਘੁੱਗੂ ਵੱਜਿਆ। ਤੇਰੀ ਭੈਣ ਨੂੰ ਸਿੱਧਾ ਕੋਠੇ ਦੇ ਕੰਧਾਂ ਟੱਪਣ ਨੂੰ ਫਿਰਨ ਬਾਬਾ।
ਹਾਂ।
ਉਹ ਲੱਗੇ।
ਸਾਡੇ ਮੂਹਰੇ ਮੂਹਰੇ ਆਈ ਆ, ਪਤਾ ਨਹੀਂ।
ਤਾਂ ਹੀ ਫੋਨ ਕਰਦੇ।
ਤਾਂ ਹੀ ਤੈਨੂੰ ਫੋਨ ਕਰਦੇ।
ਬਾਬਾ ਛੋਟ ਕਰਕੇ ਰੱਖਦਾ ਕਹਮ ਲੱਗੇ। ਆਏ ਤਾਂ ਰੋੜੀ ਲੈ ਭੈਣ ਦਾ ਯਾਰ। ਹਾਂ।
ਢਿੱਲੋਂ ਸ਼ਹਿਰੇ ਹੁੰਦਾ ਬਾਬਾ, ਬਲਾਚੌਰੇ, ਬਲਾਚੌਰੇ ਆਇਆ ਵਾ ਹੁੰਦਾ ਇੱਥੇ ਸ਼ਹਿਰ ਵੀ।
ਬਾਕੀ ਹਾਂਜੀ ਬਾਬੇ, ਉਹ ਆ ਅਸੀਂ ਉੱਥੇ ਮਾੜਾ ਮੋਟਾ ਫਨ ਸ਼ਨ ਫੇਰ ਹਟੇ ਤੇ ਲੱਗੇ ਰਹੇ ਆ। ਤੇ ਜਦ ਮੈਂ ਘੁਮਾਉਂਦਾ ਸੀ, ਇਹਦੇ ਵਿੱਚ ਇੱਕ ਦਿੱਕਤ ਹੁੰਦੀ ਸੀ ਵੀ ਪਹਿਲੇ ਗੇਅਰ 'ਚ ਘੁੰਮਦੀ ਸੀ, ਕਿਉਂਕਿ ਟਾਇਰ ਵੱਡਿਆਂ ਕਰਕੇ ਮਤਲਬ ਉਹਨੂੰ ਗੇਅਰ 'ਚ ਕਰਨੀ ਪੈਂਦੀ ਸੀ, ਕਿਉਂਕਿ ਜਦ ਮੈਂ ਦੂਜਾ ਗੇਅਰ ਲਾਉਂਦਾ ਸੀ ਤੇ ਉਹਦੇ ਨਾਲ ਉਹ ਗੇਅਰ ਡਾਊਨ ਹੋ ਜਾਂਦਾ ਸੀ, ਕਿਉਂਕਿ ਬਹੁਤ ਪ੍ਰੈਸ਼ਰ ਨਾਲ ਜਦ ਗੇਅਰ ਐਨ ਲੱਗਿਆ, ਪੂਰੇ ਪ੍ਰੈਸ਼ਰ ਨਾਲ ਲੱਗਣਾ ਉੱਤੇ, ਤੇ ਤਾਂ ਕਰਕੇ। ਪਰ ਚਲੋ, ਪਰ ਜਿੰਨੀ ਕੁ ਵੀ ਸੀ ਬੜਿਆਂ ਟਾਇਰਾਂ ਨਾਲ ਬਹੁਤ ਵਧੀਆ, Scorpio ਨਾਲ ਵਧੀਆ ਫਨ ਸ਼ਨ ਹੋ ਗਿਆ, ਮਾੜਾ ਮੋਟਾ ਕਰ ਲਈਦਾ। ਪਰ ਗੱਡੀ ਬੜੀ ਸੋਲਿਡ ਹੈ ਵੀ ਜਿਹੜਾ ਇੰਨਾ ਧੱਕਾ ਝੱਲ ਜਾਂਦੀ ਹੈ, ਕਦੇ ਇੱਦਾਂ ਸਾਨੂੰ ਫੀਲ ਕਰਾਉਂਦੀ ਨਹੀਂ ਵੀ ਆਪਾਂ ਐਡੇ ਚੌੜੇ ਟਾਇਰ ਪਾਏ, ਕਿ ਜਿਹੜਾ ਸਾਨੂੰ ਹੌਲੀ ਹੌਲੀ ਮਾੜਾ ਮੋਟਾ। ਬਾਕੀ ਮੈਂ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਵੀ ਜਿੰਨਾ ਵੀ ਮੈਂ ਜਦੋਂ ਇੰਸਟਾਗ੍ਰਾਮ ਤੇ ਇਹਦੀ ਵੀਡੀਓ ਪਾਉਣਾ ਤਾਂ ਬਾਹਲਾ ਜ਼ਿਆਦਾ ਪਿਆਰ ਮਿਲਦਾ। ਬਾਕੀ ਯੂਟਿਊਬ ਤੇ ਵੀ ਜਿਹੜੇ ਨਵੇਂ ਆ, ਜਿਨ੍ਹਾਂ ਨੂੰ ਨਹੀਂ ਪਤਾ ਮੇਰੇ ਬਾਰੇ, ਇੰਸਟਾਗ੍ਰਾਮ ਤੇ ਹੈਗਾ। ਬਾਕੀ ਐਤਕੀ ਮੈਂ ਆਈਡੀ ਥੱਲੇ ਇੰਸਟਾਗ੍ਰਾਮ ਦੀ ਵੀ ਲਿਖੂੰਗਾ। ਤੇ ਬਾਕੀ ਸਾਰੇ ਹੀ ਪਿਆਰ ਬਖਸ਼ੋ ਤੁਹਾਡੇ ਭਰਾ ਸੁੱਖੇ ਨੂੰ।
ਬਾਕੀ ਹੋਰ ਤੁਸੀਂ ਦੱਸੋ ਕਿ ਮੈਂ ਗੱਡੀ 'ਚ ਕੀ ਚੇਂਜ ਕਰ ਸਕਦਾ, ਕੋਈ ਮਾੜਾ ਮੋਟਾ ਮੈਨੂੰ ਸਲਾਹ ਦੇ ਦਿਓ। ਬਾਕੀ ਮੈਂ ਇਹਦਾ ਪਾਰਟ 2 ਕਰਨਾ, ਕਿਉਂਕਿ ਮੇਰੇ ਤੋਂ ਉੱਦਣ ਕਾਫੀ ਚੀਜ਼ਾਂ ਰਹਿ ਗਈਆਂ ਵੀ ਜਿਹੜੀਆਂ ਮੇਰੇ ਤੋਂ ਦੱਸ ਨਹੀਂ ਹੋਈਆਂ, ਵੀ ਗੱਡੀ ਦੇ ਜਿਹੜੇ ਫੈਂਡਰ ਫੂੰਡਰ ਸੀ ਉਹ ਕਿੰਨੇ ਵਢਾਏ ਆ, ਤੇ ਬਾਕੀ ਕਾਫੀ ਕੁਝ ਬੰਪ ਕਿ ਜਿਹੜਾ ਮੈਂ ਵੀਡੀਓ 'ਚ ਦੱਸਦਾ ਵੀ ਹੁਣ ਮੈਂ ਰਹਿਣ ਦਿੰਦਾ ਵੀ ਕਿਉਂ ਥੋੜ੍ਹਾ ਬਹੁਤਾ ਕਰਦਾ। ਤੇ ਬਾਕੀ ਕੁਛ ਚੀਜ਼ਾਂ ਕਾਫੀ ਰਹਿ ਗਈਆਂ, ਤੇ ਬਾਕੀ ਉਸ ਵੇਲੇ ਥੋੜ੍ਹੀ ਜਿਹੀ ਲੁੱਕ ਵੀ ਚੇਂਜ ਕਰਾਂਗੇ ਇਹਦੀ ਤੇ ਮਾਈਨਰ ਜਿਹੀ, ਤੇ ਉਹਦੇ ਵਿੱਚ ਫਿਰ ਤੁਹਾਨੂੰ ਮੈਂ ਅਗਲੀ ਵੀਡੀਓ ਜਾਂ ਕਹਿ ਲਓ ਇਹਦਾ ਪਾਰਟ 2 ਚੌੜੇ ਟਾਇਰਾਂ 'ਤੇ ਰੱਖ ਕੇ ਕੁਛ ਡਿਟੇਲ ਦਊਂਗਾ, ਤੇ ਫਿਰ ਸਾਰੇ ਭਰਾਵਾਂ ਨੂੰ ਜਿਹੜੇ ਹੋਰ ਪਿਆਰ ਕਰਦੇ ਦੇਖਦੇ ਉਹਨਾਂ ਨੂੰ ਦੱਸੂੰਗਾ ਜੀ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਿ ਜਿਹਦੇ ਨਾਲ ਤੁਹਾਨੂੰ ਅਸੀਂ ਅੱਗੇ ਅੱਗੇ ਹੋਰ ਵੀਡੀਓ ਪਾ ਕੇ ਦੱਸੀ ਜਾਈਏ, ਤੇ ਬਾਕੀ ਪਿਆਰ ਬਖਸ਼ਿਓ। ਓਕੇ, ਚੰਗਾ ਜੀ।